ਉਹਨਾਂ ਦੇ ਕੋਲੋਂ।
ਪ੍ਰਧਾਨ ਜੀ, ਲੱਗਦਾ ਕੋਈ ਇਹ ਇਹ ਅ, ਪੁਲਿਸ ਦੀ ਨਾਕਾਮੀ ਹੈ, ਕਿਉਂਕਿ ਇੱਕ ਸੋਸ਼ਲ ਮੀਡੀਆ ਦੇ ਜਿਹੜੀ ਸਟਾਰ ਆ ਉਹਨੂੰ ਧਮਕੀ ਆਉਂਦੀ ਹੈ ਤੇ ਉਸੇ ਵੇਲੇ ਪੁਲਿਸ ਚੌਵੀ ਘੰਟੇ ਵਿੱਚ ਉਹਨੂੰ ਫੜ ਲੈਂਦੀ।
ਦੇਖੋ, ਮੈਂ ਜੋ ਕਹਿਣਾ ਸੀ ਤੁਹਾਡੇ ਰੂਬਰੂ ਹੋ ਕੇ ਕਹਿਤਾ। ਪੁਲਿਸ ਨੂੰ ਮੈਂ ਬੇਨਤੀ ਕਰਦਾ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ, ਪੁਲਿਸ ਤੇ ਸਰਕਾਰ ਇੱਕੋ ਹੀ ਆ। ਉਸ ਉਹਨਾਂ ਦਾ ਮੈਂ ਬੇਨਤੀ ਕਰਦਾ ਵੀ ਇਹ ਭਾਈ ਇਹਨੂੰ ਤੁਰੰਤ ਜਿਹੜੀ ਆ ਇਹਦਾ ਲੱਭਿਆ ਜਾਵੇ ਕੀ ਇਹਦਾ ਕਿੱਥੋਂ ਇਹ ਤੁਰਦਾ ਸਾਰਾ ਕੰਮ।
ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਜਿਹੜਾ ਵੈਬ ਚੈਨਲ ਸ਼ੁਰੂ ਕਰ ਰਹੇ ਜੀ, ਉਹ ਕਿੰਨਾ ਚਿਰ ਜਿਹੜਾ ਕੀਰਤਨ ਦਾ ਜਿਹੜਾ
ਉਹ ਉਹਦੀ ਉਹਦੀ ਅਸੀਂ ਕਿਉਂਕਿ ਤੁਸੀਂ ਜਿੱਦਾਂ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ, ਇੱਥੋਂ ਵੀ ਚੱਲਦਾ, ਉੱਥੋਂ ਵੀ ਸਾਰਾ ਜੋ ਲਾਈਵ ਆ ਉਹ ਵੀ ਨਾਲ ਦੀ ਨਾਲ ਚੱਲਿਆ। ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਤਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਤਰਫੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਧਮਕੀ ਜਿਹੜੀ ਹੈ ਔਰ ਉਹ ਚੁੱਪ ਕਿਉਂ ਨੇ, ਇਸ ਤੇ ਸੰਗਿਆਨ ਜਿਹੜਾ ਉਹ ਸਰਕਾਰ ਲਏ। ਔਰ ਅੱਜ ਹੀ ਦੱਸਿਆ ਜਾ ਰਿਹਾ ਹੈ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਧਮਕੀ ਭਰੀਆਂ ਈਮੇਲ ਆਈਆਂ ਨੇ। ਇਸ ਤੋਂ ਪਹਿਲਾਂ ਦੋ ਆਈਆਂ ਤਾਂ ਕੁੱਲ ਪੰਜ ਮੇਲਸ ਨੇ ਜਿਸ ਦੇ ਵਿੱਚ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪੰਜ ਈਮੇਲ ਧਮਕੀ ਭਰੀਆਂ ਹੁਣ ਤੱਕ ਰਿਸੀਵ ਹੋਈਆਂ ਨੇ ਔਰ ਅੱਜ ਦੇ ਦਿਨ ਦੇ ਵਿੱਚ ਹੀ ਤਿੰਨ ਈਮੇਲਸ ਆ ਗਈਆਂ ਨੇ। ਤਾਂ ਇਸ ਨੂੰ ਲੈ ਕੇ ਹੁਣ ਖਦਸ਼ੇ ਜਿਹੜੇ ਸੀ ਉਹ ਪ੍ਰਗਟਾ ਰਹੇ ਸੀ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ। ਉਹਨਾਂ ਨੇ ਕਿਹਾ ਕਿ ਸਰਕਾਰ ਤੁਰੰਤ ਪਤਾ ਲਗਾਏ ਕਿ ਇਹ ਕੌਣ ਹੈ ਇਸ ਦੇ ਪਿੱਛੇ, ਕਿਉਂਕਿ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਸਕਦਾ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਉਂਦੀ ਹੈ ਔਰ ਬਾਰ-ਬਾਰ ਇਹ ਮੇਲ ਕੌਣ ਭੇਜ ਰਿਹਾ ਹੈ, ਕਿਸ ਮਕਸਦ ਦੇ ਨਾਲ ਭੇਜ ਰਿਹਾ ਹੈ, ਕਿਸ ਮਨਸ਼ਾ ਦੇ ਨਾਲ ਭੇਜ ਰਿਹਾ ਹੈ, ਤਾਂ ਕਿਤੇ ਸੰਗਤ ਨੂੰ ਘਟਾਉਣ ਦੀ ਕੋਸ਼ਿਸ਼ ਤਾਂ ਨਹੀਂ। ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਸ ਗੱਲ ਦਾ ਵੀ ਖਦਸ਼ਾ ਹੈ ਜਿਸ ਤਰੀਕੇ ਮੇਲਸ ਆ ਰਹੀਆਂ ਨੇ ਔਰ ਉਸ ਤੋਂ ਬਾਅਦ ਦਰਬਾਰ ਸਾਹਿਬ
ਲੱਗਦਾ ਕੋਈ ਇਹ ਇਹ ਪੁਲਿਸ ਦੀ ਨਾਕਾਮੀ ਹੈ, ਕਿਉਂਕਿ ਇੱਕ ਸੋਸ਼ਲ ਮੀਡੀਆ ਦੇ ਜਿਹੜੀ ਸਟਾਰ ਆ ਉਹਨੂੰ ਧਮਕੀ ਆਉਂਦੀ ਹੈ।
ਤੈਨਾਤੀ ਅੰਦਰ ਕੀਤੀ ਗਈ, ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਫਿਰ ਡਰ ਪੈਦਾ ਕਰਦੀਆਂ ਨੇ। ਅਜਿਹਾ ਖਦਸ਼ਾ ਹਰਜਿੰਦਰ ਸਿੰਘ ਧਾਮੀ ਪ੍ਰਗਟਾ ਰਹੇ ਸੀ ਕਿ ਦੇਖਿਆ ਜਾਏ ਕਿ ਇਹ ਕੌਣ ਹੈ ਸਭ ਦੇ ਪਿੱਛੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਧਮਕੀ ਔਰ ਸਰਕਾਰ ਚੁੱਪ ਕਿਉਂ ਹੈ, ਇਸ ਤੇ ਉਹਨਾਂ ਨੂੰ ਜ਼ਿਆਦਾ ਇਤਰਾਜ਼ ਹੈ ਕਿ ਦੋ ਦਿਨ ਪਹਿਲਾਂ ਦੀ ਗੱਲ ਹੈ ਕਿ ਜਦੋਂ ਪਹਿਲਾਂ ਮੇਲ ਆਈ ਉਸ ਤੇ ਵੀ ਕੋਈ ਰਿਐਕਸ਼ਨ ਜਿਹੜਾ ਸੀ ਉਹ ਨਹੀਂ ਆਇਆ ਔਰ ਹੁਣ ਵੀ ਅੱਜ ਦੇ ਦਿਨ 'ਚ ਹੀ ਤਿੰਨ ਮੇਲਸ ਆ ਗਈਆਂ ਨੇ। ਤਾਂ ਸਾਈਬਰ ਸੈੱਲ ਨੂੰ ਵੀ ਅਪੀਲ ਉਹਨਾਂ ਨੇ ਕੀਤੀ ਕਿ ਉਹੀ ਬਿਹਤਰ ਇਸ ਦਾ ਪਤਾ ਲਗਾ ਸਕਦੇ ਨੇ ਕਿ ਆਈਡੀ ਜਨਰੇਟ ਕਿੱਥੋਂ ਹੋਈ ਔਰ ਇਹ ਕੌਣ ਸ਼ਖਸ ਹੈ ਜੋ ਆਈਡੀ ਜਨਰੇਟ ਕਰਕੇ ਇਹ ਮੇਲਸ ਭੇਜ ਰਿਹਾ ਹੈ। ਤਾਂ ਹੁਣ ਹਾਲੇ ਵੀ ਦੇਖਿਆ ਜਾਏ ਤਾਂ ਦਰਬਾਰ ਸਾਹਿਬ ਦੇ ਅੰਦਰ ਸੁਰੱਖਿਆ ਵਧਾਈ ਗਈ ਹੈ ਔਰ ਚੈਕਿੰਗ ਹੋ ਚੁੱਕੀ ਹੈ। ਹਾਲੇ ਤੱਕ ਤਾਂ ਕੁਝ ਵੀ ਅਜਿਹਾ ਨਹੀਂ ਮਿਲਿਆ ਜੋ ਜਿਸ ਤੋਂ ਡਰਨ ਵਾਲੀ ਗੱਲ ਹੋਏ ਜਾਂ ਫਿਰ ਵਾਕਈ ਕਿ ਅਜਿਹਾ ਕੁਝ ਹੈ। ਨਹੀਂ ਤਾਂ ਅਮੂਮਨ ਅਸੀਂ ਇਹੀ ਦੇਖਦੇ ਹਾਂ ਕਿ ਸ਼ਰਾਰਤ ਕਿਸੇ ਨਾ ਕਿਸੇ ਦੀ ਹੁੰਦੀ ਹੈ। ਇੰਦਰਵੀਰ ਸਿੰਘ ਨਿੱਜਰ ਐਮਐਲਏ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਤੇ। ਸਰ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਜੀ ਜੀ ਨਿੱਜਰ ਜੀ, ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ, ਅੱਜ ਹੀ ਸਰ ਤਿੰਨ ਮੇਲਸ ਆਈਆਂ ਨੇ ਔਰ ਉਹ ਇਹ ਕਹਿ ਰਹੇ ਨੇ ਕਿ ਇਸ ਨੂੰ ਸੰਜੀਦਗੀ ਦੇ ਨਾਲ ਸਰਕਾਰ ਲਏ ਔਰ ਦਰਬਾਰ ਸਾਹਿਬ ਨੂੰ ਇੰਜ ਵਿਸਫੋਟ ਦੇ ਨਾਲ ਉਡਾਉਣ ਦੀ ਧਮਕੀ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਹਾਂ
ਬੇਸ਼ੱਕ ਕਿਸੇ ਦੀ ਸ਼ਰਾਰਤ ਵੀ ਹੋਏ ਸਰ।
ਦੇਖੋ, ਭਾਵੇਂ ਭਾਵੇਂ ਨਹੀਂ ਹੈ, ਪਰ ਸਾਨੂੰ ਇਹ ਬਿਲਕੁਲ ਜਿਹੜਾ ਮਸਲਾ ਇਹਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਔਰ ਅਸੀਂ ਗਵਰਨਮੈਂਟ ਵੱਲੋਂ ਪੂਰਾ ਧਿਆਨ ਨਾਲ ਇਸ ਇਸ ਨੂੰ ਧਿਆਨ ਰੱਖ ਰਹੇ ਹਾਂ ਇਸ ਬਾਰੇ ਕਿ ਕਿਸੇ ਤਰੀਕੇ ਦਾ ਕੋਈ ਇਸ ਗੱਲ ਸੱਚ ਨਾ ਹੋਵੇ, ਲੱਗਦਾ ਹੋਵੇ ਕਿ ਵੈਸੇ ਹੀ ਕੋਈ ਸ਼ਰਾਰਤ ਕਰ ਰਿਹਾ।
ਜੀ। ਹੂੰ ਜੀ।
ਸਾਡੇ ਵਾਸਤੇ ਬਹੁਤ, ਕਿਉਂਕਿ ਸਿੱਖਾਂ ਦਾ ਪੂਰੀ ਦੁਨੀਆ ਦਾ ਸਾਡੀ ਆਸਥਾ ਹੈ, ਸਾਡੇ ਸਭ ਜੁੜੇ ਹੋਏ ਆ ਸ੍ਰੀ ਹਰਿਮੰਦਰ ਸਾਹਿਬ ਨਾਲ, ਸ੍ਰੀ ਅਕਾਲ ਤਖਤ ਸਾਹਿਬ ਨਾਲ, ਔਰ ਕਿਸੇ ਤਰੀਕੇ ਦਾ ਵੀ ਨੁਕਸਾਨ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ ਡਰਪੋਕ ਹੁੰਦੇ, ਤੇ ਵਿੱਚ ਸਾਨੂੰ ਖਤਰੇ ਡਰਨ ਵਾਲੀ ਕੋਈ ਗੱਲ ਨਹੀਂ ਹੈ, ਨਹੀਂ ਡਰਨਾ ਚਾਹੀਦਾ। ਔਰ ਮੈਨੂੰ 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 ਪੱਕਾ ਪਤਾ ਇਸ ਗੱਲ ਦਾ ਕਿ ਅਸੀਂ ਅਸੀਂ ਚੰਗੀ ਤਰ੍ਹਾਂ ਹਿਫਾਜ਼ਤ ਕਰ ਸਕਦੇ ਹਾਂ।
ਜੀ
ਹਾਲਾਂਕਿ ਜਿਵੇਂ ਸਭ ਕਹਿੰਦੇ ਆ ਕਿ ਸਾਨੂੰ ਗੁਰੂਆਂ ਨੂੰ, ਸਾਡੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਕਿਸੇ ਇਨਸਾਨ ਤੋਂ ਇਹਦੀ ਕੋਈ ਆਸ ਨਹੀਂ ਕਿ ਉਹ ਸਾਨੂੰ ਬਚਾਉਣਗੇ। ਸਾਡੇ ਆਪ ਹੀ ਜਿਹੜੀ ਆਸਥਾ ਹੈ ਸਾਡੀ, ਸਾਡੇ ਈਸ਼ਟ ਜਿਹੜੇ ਨੇ ਇਹ ਆਪ ਹੀ ਆਪਣੇ ਨੂੰ ਬਚਾ ਸਕਦੇ ਨੇ। ਅਸੀਂ ਤਾਂ ਇਹਨਾਂ ਦਾ ਓਟ ਆਸਰਾ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ। ਸੋ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਇਸ ਗੱਲ ਤੇ, ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜਿਹੜੇ ਲੋਕ ਇਹੋ ਜਿਹੇ ਹੁੰਦੇ ਆ ਇਹਨਾਂ ਦਾ ਮਕਸਦ ਇਹੀ ਹੁੰਦਾ ਘਬਰਾਹਟ ਪੈਦਾ ਕਰੋ, ਲੋਕਾਂ ਨੂੰ ਡਰਾਓ, ਔਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹੂੰ
ਔਰ ਸਾਨੂੰ ਇਸ ਗੱਲ ਤੇ ਬਹੁਤ ਮੁਸਤੈਦ ਰਹਿਣਾ ਚਾਹੀਦਾ ਹੈ, ਧਿਆਨ ਰੱਖਣਾ ਚਾਹੀਦਾ ਹੈ। ਗੌਰਮੈਂਟ ਧਿਆਨ ਨਾਲ ਕੰਮ ਕਰ ਰਹੀ ਹੈ ਆਪਣਾ, ਔਰ ਲੇਕਿਨ ਜਿਹੜੇ ਸ਼ਰਧਾਲੂ ਆ ਰਹੇ ਨੇ ਉਹਨਾਂ ਨੂੰ ਕਿਸੇ ਤਰੀਕੇ ਦੀ ਟੈਨਸ਼ਨ ਦੀ ਕੋਈ ਲੋੜ ਨਹੀਂ ਹੈਗੀ।
ਜੀ। ਲੇਕਿਨ ਹਰਜਿੰਦਰ ਸਿੰਘ ਧਾਮੀ ਇਸ ਗੱਲ ਨੂੰ ਲੈ ਕੇ ਵੀ ਨਾਰਾਜ਼ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਉਹ ਚੁੱਪ ਨੇ, ਸਰਕਾਰ ਇਸ ਚੀਜ਼ ਨੂੰ ਸੰਜੀਦਗੀ ਦੇ ਨਾਲ ਨਹੀਂ ਲੈ ਰਹੀ, ਕਿਉਂਕਿ ਥੋੜੇ ਦਿਨ ਪਹਿਲਾਂ ਵੀ ਸਰ ਮੇਲਸ ਆਈਆਂ ਸੀ, ਕੋਈ ਰਿਐਕਸ਼ਨ ਨਹੀਂ ਆਇਆ।
ਕਈ ਵਾਰੀ ਨਾ ਰਿਐਕਸ਼ਨ ਰਿਐਕਟ ਕਰਨਾ ਵੀ ਅੱਛੀ ਗੱਲ ਹੁੰਦੀ ਹੈ ਕਿ ਹਰ ਇੱਕ ਗੱਲ ਨੂੰ ਰਿਐਕਟ ਕਰੋ ਤੇ ਫਿਰ ਜਿਹੜਾ ਥ੍ਰੈਟ ਕਰ ਰਿਹਾ ਹੁੰਦਾ ਉਹਦੇ ਜਿਹੜੇ ਮਨਸੂਬੇ ਹੁੰਦੇ ਆ ਉਹਨੂੰ ਬੂਰ ਲੱਗਦਾ। ਸੋ ਪਰ ਸਾਡੀ ਸਰਕਾਰ ਜਿਹੜੀ ਹੈ ਬਿਲਕੁਲ ਬਹੁਤ ਸੀਰੀਅਸ ਗੱਲ ਬਾਰੇ ਇਸ ਬਾਰੇ, ਔਰ ਜਿਹੜੇ ਪੁਲਿਸ ਹੈ ਔਰ ਜਿਹੜੀ ਸਾਡੀ ਸਾਡੀ ਏਜੰਸੀਜ਼ ਨੇ ਸਾਰੀਆਂ, ਉਹ ਇਸ ਗੱਲ ਨੂੰ ਧਿਆਨ ਰੱਖ ਰਹੀਆਂ ਤਾਂ ਕਿ ਕਿਸੇ ਤਰੀਕੇ ਦਾ ਨੁਕਸਾਨ ਨਾ ਹੋ ਸਕੇ।
ਜੀ
ਔਰ ਮੈਂ ਆਪਣੇ ਵੱਲੋਂ ਹੌਸਲਾ ਔਰ ਯਕੀਨ ਦਵਾਉਂਦਾ ਕਿ ਗਵਰਨਮੈਂਟ ਜਿਹੜੀ ਹੈ ਪੂਰੇ ਧਿਆਨ ਨਾਲ ਕੰਮ ਕਰ ਰਹੀ ਹੈ।
ਜੀ
ਤੇ ਯਾਤਰੂ ਨੂੰ ਕਿਸੇ ਤਰੀਕੇ ਦੀ ਕੋਈ ਡਰ ਦੀ, ਕੋਈ ਸਹਿਮ ਦੀ, ਕੋਈ ਵਹਿਮ ਦੀ ਲੋੜ ਨਹੀਂ ਹੈਗੀ।
ਹੂੰ
ਅਸੀਂ ਇਸ ਗੱਲ ਨੂੰ, ਸਾਡੇ 'ਚ ਇੰਨੀ ਤਾਕਤ ਹੈਗੀ ਆ, ਸਿੱਖ ਕੌਮ ਵਿੱਚ ਹੈਗੀ ਆ ਕਿ ਅਸੀਂ ਆਪਣੇ ਜਿਹੜੀ ਸੰਸਥਾਵਾਂ ਨੇ, ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਅਸੀਂ ਇਹਨਾਂ ਨੂੰ ਬਚਾ ਸਕੀਏ।
ਤੇ ਮੇਰੇ ਖਿਆਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਜੀ ਠੀਕ ਹੈ ਨਿੱਜਰ ਜੀ, ਸ਼ੁਕਰੀਆ, ਸ਼ੁਕਰੀਆ ਤੁਹਾਡਾ ਜੁੜਨ ਦੇ ਲਈ।
ਅਖੀਰ।
ਔਰ ਬਤੌਰ ਕਿਉਂਕਿ ਵਿਧਾਇਕ ਨੇ, ਆਪ ਵਿਧਾਇਕ ਨੇ, ਤਾਂ ਸਰਕਾਰ ਦਾ ਵੀ ਉਹ ਇੱਕ ਕਿਸਮ ਦਾ ਆਸ਼ਵਾਸਨ ਆਪਣੀ ਸਰਕਾਰ ਤਰਫੋਂ ਦੇ ਰਹੇ ਸੀ ਕਿ ਅਸੀਂ ਸਕਸ਼ਮ ਹਾਂ ਔਰ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਣ ਦਿਆਂਗੇ ਔਰ ਸਰਕਾਰ ਇਸ ਚੀਜ਼ ਨੂੰ ਸੰਜੀਦਗੀ ਦੇ ਨਾਲ ਹੀ ਲੈ ਰਹੀ ਹੈ ਔਰ ਅੱਗੇ ਵੀ ਲਏਗੀ। ਤਾਂ ਲੇਕਿਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਪ੍ਰੈਸ ਕਾਨਫਰੰਸ ਹੁਣ ਤੋਂ ਥੋੜਾ ਸਮਾਂ ਪਹਿਲਾਂ ਕੀਤੀ, ਜਿਸ ਦੇ ਉੱਤੇ ਉਹਨਾਂ ਨੇ ਜ਼ਿਕਰ ਕੀਤਾ, ਜ਼ਿਆਦਾ ਉਹਨਾਂ ਨੂੰ ਜੋ ਖਦਸ਼ਾ ਹੈ ਕਿ ਕਿਤੇ ਡਰ ਦਾ ਭਰਮ ਜਿਹੜਾ ਉਹ ਪੈਦਾ ਕਰਨ ਦੀ ਕੋਸ਼ਿਸ਼ ਤਾਂ ਨਹੀਂ, ਸੰਗਤ ਦੇ ਵਿੱਚ ਮਨਾਂ 'ਚ ਜਦੋਂ ਭੈ ਹੋਏਗਾ, ਡਰ ਹੋਏਗਾ ਤਾਂ ਆਮਦ ਘਟੇਗੀ, ਤਾਂ ਕਿਤੇ ਇਹ ਕੋਈ ਸਾਜ਼ਿਸ਼ ਤਾਂ ਨਹੀਂ ਰਚੀ ਜਾ ਰਹੀ, ਜਾਂ ਫਿਰ ਇਹ ਜੋ ਜਿਸਨੇ ਇਹ ਆਈਡੀਜ਼ ਕ੍ਰੀਏਟ ਕੀਤੀਆਂ ਔਰ ਇਹ ਥ੍ਰੈਟ ਦਿੱਤਾ ਹੈ ਤਾਂ ਉਹ ਸ਼ਖਸ ਕੌਣ ਹੈ, ਕੀ ਕੋਈ ਨਹੀਂ? ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਸ ਗੱਲ ਦਾ ਵੀ ਖਦਸ਼ਾ ਹੈ, ਜਿਸ ਤਰੀਕੇ ਮੇਲਸ ਆ ਰਹੀਆਂ ਨੇ ਔਰ ਉਸ ਤੋਂ ਬਾਅਦ ਦਰਬਾਰ ਸਾਹਿਬ
ਨਹੀਂ ਲੱਗਦਾ ਕੋਈ ਇਹ ਇਹ ਪੁਲਿਸ ਦੀ ਨਾਕਾਮੀ ਹੈ, ਕਿਉਂਕਿ ਇੱਕ ਸੋਸ਼ਲ ਮੀਡੀਆ ਦੇ ਜਿਹੜੀ ਸਟਾਰ ਆ ਉਹਨੂੰ ਧਮਕੀ ਆਉਂਦੀ ਹੈ।
ਤੈਨਾਤੀ ਅੰਦਰ ਕੀਤੀ ਗਈ, ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਫਿਰ ਡਰ ਪੈਦਾ ਕਰਦੀਆਂ ਨੇ। ਅਜਿਹਾ ਖਦਸ਼ਾ ਹਰਜਿੰਦਰ ਸਿੰਘ ਧਾਮੀ ਪ੍ਰਗਟਾ ਰਹੇ ਸੀ ਕਿ ਦੇਖਿਆ ਜਾਏ ਕਿ ਇਹ ਕੌਣ ਹੈ ਸਭ ਦੇ ਪਿੱਛੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਧਮਕੀ ਔਰ ਸਰਕਾਰ ਚੁੱਪ ਕਿਉਂ ਹੈ, ਇਸ ਤੇ ਉਹਨਾਂ ਨੂੰ ਜ਼ਿਆਦਾ ਇਤਰਾਜ਼ ਹੈ ਕਿ ਦੋ ਦਿਨ ਪਹਿਲਾਂ ਦੀ ਗੱਲ ਹੈ ਕਿ ਜਦੋਂ ਪਹਿਲਾਂ ਮੇਲ ਆਈ ਉਸ ਤੇ ਵੀ ਕੋਈ ਰਿਐਕਸ਼ਨ ਜਿਹੜਾ ਸੀ ਉਹ ਨਹੀਂ ਆਇਆ ਔਰ ਹੁਣ ਵੀ ਅੱਜ ਦੇ ਦਿਨ 'ਚ ਹੀ ਤਿੰਨ ਮੇਲਸ ਆ ਗਈਆਂ ਨੇ। ਤਾਂ ਸਾਈਬਰ ਸੈੱਲ ਨੂੰ ਵੀ ਅਪੀਲ ਉਹਨਾਂ ਨੇ ਕੀਤੀ ਕਿ ਉਹੀ ਬਿਹਤਰ ਇਸ ਦਾ ਪਤਾ ਲਗਾ ਸਕਦੇ ਨੇ ਕਿ ਆਈਡੀ ਜਨਰੇਟ ਕਿੱਥੋਂ ਹੋਈ ਔਰ ਇਹ ਕੌਣ ਸ਼ਖਸ ਹੈ ਜੋ ਆਈਡੀ ਜਨਰੇਟ ਕਰਕੇ ਇਹ ਮੇਲਸ ਭੇਜ ਰਿਹਾ ਹੈ। ਤਾਂ ਹੁਣ ਹਾਲੇ ਵੀ ਦੇਖਿਆ ਜਾਏ ਤਾਂ ਦਰਬਾਰ ਸਾਹਿਬ ਦੇ ਅੰਦਰ ਸੁਰੱਖਿਆ ਵਧਾਈ ਗਈ ਹੈ ਔਰ ਚੈਕਿੰਗ ਹੋ ਚੁੱਕੀ ਹੈ, ਹਾਲੇ ਤੱਕ ਤਾਂ ਕੁਝ ਵੀ ਅਜਿਹਾ ਨਹੀਂ ਮਿਲਿਆ ਜੋ ਜਿਸ ਤੋਂ ਡਰਨ ਵਾਲੀ ਗੱਲ ਹੋਏ।
ਆਪਣੀ ਹੁੰਦੀ ਹੈ, ਜਿਵੇਂ ਟਾਸਕ ਫੋਰਸ ਅਸੀਂ ਉਸ ਨੂੰ ਨਾਮ ਦਿੰਦੇ ਹਾਂ, ਔਰ ਉਸ ਫੋਰਸ ਦਾ ਕੰਮ ਜਿਵੇਂ ਪੁਲਿਸ ਕਰਦੀ ਹੈ, ਉਸੇ ਤਰੀਕੇ ਦੇ ਨਾਲ ਟਾਸਕ ਫੋਰਸ ਵੀ ਦਰਬਾਰ ਸਾਹਿਬ ਦੇ ਆਸ-ਪਾਸ, ਦਰਬਾਰ ਸਾਹਿਬ ਦੇ ਅੰਦਰ ਬਾਹਰ ਜਿੱਥੇ ਵੀ ਕੋਈ ਉਲੰਘਣਾ ਜਾਂ ਕਿਸੇ ਤਰੀਕੇ ਨਾਲ ਮਰਿਆਦਾ ਨੂੰ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸ ਉੱਤੇ ਐਕਸ਼ਨ ਜਿਹੜਾ ਐਸਜੀਪੀਸੀ ਦੀ ਟਾਸਕ ਫੋਰਸ ਕਰਦੀ ਹੈ। ਔਰ ਉਸ ਤੋਂ ਇਲਾਵਾ ਹੋਰ ਜਿਵੇਂ ਸੁਰੱਖਿਆ ਪ੍ਰਬੰਧ ਨੇ ਜਾਂ ਕਿਸੇ ਤਰੀਕੇ ਦੇ ਨਾਲ ਭੀੜ ਨੂੰ ਕਿਵੇਂ ਕਾਬੂ ਰੱਖਣਾ ਹੈ, ਕਿਵੇਂ ਕਿਸ ਤਰੀਕੇ ਨਾਲ ਜਿਹੜਾ ਬਾਹਰ ਸੰਗਤਾਂ ਦਾ ਵੱਡਾ ਇਕੱਠ ਹੈ ਉਸ ਨੂੰ ਕਿਸ ਤਰੀਕੇ ਨਾਲ ਅੰਦਰ ਲੈ ਕੇ ਆਉਣਾ, ਔਰ ਟਾਸਕ ਫੋਰਸ ਅਕਸਰ ਇਹ ਡਿਊਟੀ ਆਪਣੀ ਕਰਦੀ ਆਈ ਹੈ। ਪਰ ਜਦੋਂ ਅਜਿਹੇ ਥ੍ਰੈਟਸ ਕਾਲ ਜਾਂ ਥ੍ਰੈਟ ਈਮੇਲ ਪਹੁੰਚਦੇ ਨੇ ਤਾਂ ਟਾਸਕ ਫੋਰਸ ਨੂੰ ਚੁਕੰਨਾ ਕੀਤਾ ਜਾਂਦਾ ਹੈ। ਔਰ ਐਸਜੀਪੀਸੀ ਨੇ ਇਹ ਗੱਲ ਆਖੀ ਹੈ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ, ਕਿ ਪੁਲਿਸ ਆਪਣੇ ਵੱਲੋਂ ਕੰਮ ਕਰ ਰਹੀ ਹੈ, ਪਰ ਸਾਡੇ ਪੱਧਰ ਤੇ ਗੱਲ ਕਰੀਏ ਤਾਂ ਐਸਜੀਪੀਸੀ ਸਮਰੱਥ ਹੈ। ਐਸਜੀਪੀਸੀ ਦੇ ਵੱਲੋਂ ਵੀ ਜਿਹੜਾ ਖਾਸ ਧਿਆਨ, ਖਾਸ ਡਿਊਟੀ ਜਿਹੜੀ ਉਹ ਕੀਤੀ ਜਾ ਰਹੀ ਹੈ। ਐਸਜੀਪੀਸੀ ਦੇ ਜਿਹੜੇ ਟਾਸਕ ਫੋਰਸ ਦੇ ਮੁਲਾਜ਼ਮ ਨੇ ਔਰ ਪਰਕਰਮਾ ਦੇ ਅੰਦਰ ਬਾਹਰ ਔਰ ਜਿੱਥੇ ਪਾਰਕਿੰਗ ਹੈ, ਸਰਾਵਾਂ ਨੇ, ਹਰੇਕ ਥਾਵਾਂ ਉੱਤੇ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ। ਸੀਸੀਟੀਵੀ ਵੀ ਚੈੱਕ ਕੀਤੀ ਜਾ ਰਹੀ ਹੈ ਲਗਾਤਾਰ, ਕਿਉਂਕਿ ਐਸਜੀਪੀਸੀ ਦੇ ਕੋਲ ਇੱਕ ਸਪੈਸ਼ਲ ਟੀਮਸ ਜਿਹੜੀਆਂ ਨੇ, IT the team ਹੈ, ਉਹ ਵੀ ਜਿਹੜੀ ਚੈੱਕ ਕਰ ਰਹੀ ਹੈ। ਔਰ ਈਮੇਲ ਜਿਹੜੀਆਂ ਨੇ, ਸਭ ਤੋਂ ਪਹਿਲਾਂ ਚੌਦਾਂ ਜੁਲਾਈ ਨੂੰ ਆਈ ਹੈ ਇੱਕ ਈਮੇਲ, ਦੂਸਰੀ ਈਮੇਲ ਜਿਹੜੀ ਆਈ ਹੈ ਬੀਤੇ ਕੱਲ ਪੰਦਰਾਂ ਜੁਲਾਈ ਨੂੰ।
ਔਰ ਅੱਜ ਜੋ ਈਮੇਲ ਆਈ ਹੈ, ਉਹ ਤਿੰਨ ਈਮੇਲ ਆਈਆਂ ਨੇ ਔਰ ਇਸੇ ਦੇ ਵਿੱਚ।
ਠੀਕ ਹੈ ਹਰਮੀਤ, ਮੈਂ ਮਾਫੀ ਨਾਲ ਰੋਕ ਰਹੀ ਹਾਂ। ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਮੁੱਦੇ ਨੂੰ ਸੰਜੀਦਗੀ ਦੇ ਨਾਲ ਲਏ। ਤਾਂ ਹੁਣ ਦੇਖਣਾ ਰਹੇਗਾ ਕਿ ਅੱਗੇ ਇਸ ਕੇਸ 'ਚ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ। ਬਹਰਹਾਲ ਹੁਣ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ ਹੋ ਗਿਆ। ਮੈਨੂੰ ਦੀਪਤੀ ਸ਼ਰਮਾ ਨੂੰ ਦਿਓ ਇਜਾਜ਼ਤ, ਧੰਨਵਾਦ।
Daily Post, Punjab, Haryana, Himachal.
हम जानते हैं आप हम पर भरोसा करते।
ਜਾਂ ਫਿਰ ਵਾਕਈ ਕਿ ਅਜਿਹਾ ਕੁਝ ਹੈ, ਨਹੀਂ ਤਾਂ ਅਮੂਮਨ ਅਸੀਂ ਇਹੀ ਦੇਖਦੇ ਹਾਂ ਕਿ ਸ਼ਰਾਰਤ ਕਿਸੇ ਨਾ ਕਿਸੇ ਦੀ ਹੁੰਦੀ ਹੈ। ਇੰਦਰਵੀਰ ਸਿੰਘ ਨਿੱਜਰ ਐਮਐਲਏ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਤੇ। ਸਰ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ। ਜੀ ਜੀ ਨਿੱਜਰ ਜੀ, ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ।
ਹਾਂ
ਅੱਜ ਹੀ ਸਰ ਤਿੰਨ ਮੇਲਸ ਆਈਆਂ ਨੇ ਔਰ ਉਹ ਇਹ ਕਹਿ ਰਹੇ ਨੇ ਕਿ ਇਸ ਨੂੰ ਸੰਜੀਦਗੀ ਦੇ ਨਾਲ ਸਰਕਾਰ ਲਏ ਔਰ ਦਰਬਾਰ ਸਾਹਿਬ ਨੂੰ ਇੰਜ ਵਿਸਫੋਟ ਦੇ ਨਾਲ ਉਡਾਉਣ ਦੀ ਧਮਕੀ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਬੇਸ਼ੱਕ ਕਿਸੇ ਦੀ ਸ਼ਰਾਰਤ ਵੀ ਹੋਏ ਸਰ।
ਦੇਖੋ, ਭਾਵੇਂ ਭਾਵੇਂ ਨਹੀਂ ਹੈ, ਪਰ ਸਾਨੂੰ ਇਹ ਬਿਲਕੁਲ ਜਿਹੜਾ ਮਸਲਾ ਇਹਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਔਰ ਅਸੀਂ ਗਵਰਨਮੈਂਟ ਵੱਲੋਂ ਪੂਰਾ ਧਿਆਨ ਨਾਲ ਇਸ ਇਸ ਨੂੰ ਧਿਆਨ ਰੱਖ ਰਹੇ ਹਾਂ ਇਸ ਬਾਰੇ ਕਿ ਕਿਸੇ ਤਰੀਕੇ ਦਾ ਕੋਈ ਇਸ ਗੱਲ ਸੱਚ ਨਾ ਹੋਵੇ, ਲੱਗਦਾ ਹੋਵੇ ਕਿ ਵੈਸੇ ਹੀ ਕੋਈ ਸ਼ਰਾਰਤ ਕਰ ਰਿਹਾ।
ਜੀ ਹੂੰ ਜੀ
ਸਾਡੇ ਵਾਸਤੇ ਬਹੁਤ, ਕਿਉਂਕਿ ਸਿੱਖਾਂ ਦਾ ਪੂਰੀ ਦੁਨੀਆ ਦਾ ਸਾਡੀ ਆਸਥਾ ਹੈ, ਸਾਡੇ ਸਭ ਜੁੜੇ ਹੋਏ ਆ ਸ੍ਰੀ ਹਰਿਮੰਦਰ ਸਾਹਿਬ ਨਾਲ, ਸ੍ਰੀ ਅਕਾਲ ਤਖਤ ਸਾਹਿਬ ਨਾਲ, ਔਰ ਕਿਸੇ ਤਰੀਕੇ ਦਾ ਵੀ ਨੁਕਸਾਨ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ ਡਰਪੋਕ ਹੁੰਦੇ, ਤੇ ਵਿੱਚ ਸਾਨੂੰ ਖਤਰੇ ਡਰਨ ਵਾਲੀ ਕੋਈ ਗੱਲ ਨਹੀਂ ਹੈ, ਨਹੀਂ ਡਰਨਾ ਚਾਹੀਦਾ। ਔਰ ਮੈਨੂੰ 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 ਪੱਕਾ ਪਤਾ ਇਸ ਗੱਲ ਦਾ ਕਿ ਅਸੀਂ ਅਸੀਂ ਚੰਗੀ ਤਰ੍ਹਾਂ ਹਿਫਾਜ਼ਤ ਕਰ ਸਕਦੇ ਹਾਂ।
ਜੀ
ਹਾਲਾਂਕਿ ਜਿਵੇਂ ਸਭ ਕਹਿੰਦੇ ਆ ਕਿ ਸਾਨੂੰ ਗੁਰੂਆਂ ਨੂੰ, ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਕਿਸੇ ਇਨਸਾਨ ਤੋਂ ਇਹਦੀ ਕੋਈ ਆਸ ਨਹੀਂ ਕਿ ਉਹ ਸਾਨੂੰ ਬਚਾਉਣਗੇ। ਸਾਡੇ ਆਪ ਹੀ ਜਿਹੜੀ ਆਸਥਾ ਹੈ ਸਾਡੀ, ਸਾਡੇ ਈਸ਼ਟ ਜਿਹੜੇ ਨੇ ਇਹ ਆਪ ਹੀ ਆਪਣੇ ਨੂੰ ਬਚਾ ਸਕਦੇ ਨੇ। ਅਸੀਂ ਤਾਂ ਇਹਨਾਂ ਦਾ ਓਟ ਆਸਰਾ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ। ਸੋ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਇਸ ਗੱਲ ਤੇ, ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜਿਹੜੇ ਲੋਕ ਇਹੋ ਜਿਹੇ ਹੁੰਦੇ ਆ ਇਹਨਾਂ ਦਾ ਮਕਸਦ ਇਹੀ ਹੁੰਦਾ ਘਬਰਾਹਟ ਪੈਦਾ ਕਰੋ, ਲੋਕਾਂ ਨੂੰ ਡਰਾਓ, ਔਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹੂੰ
ਔਰ ਸਾਨੂੰ ਇਸ ਗੱਲ ਤੇ ਬਹੁਤ ਮੁਸਤੈਦ ਰਹਿਣਾ ਚਾਹੀਦਾ ਹੈ, ਧਿਆਨ ਰੱਖਣਾ ਚਾਹੀਦਾ ਹੈ। ਗੌਰਮੈਂਟ ਧਿਆਨ ਨਾਲ ਕੰਮ ਕਰ ਰਹੀ ਹੈ ਆਪਣਾ, ਔਰ ਲੇਕਿਨ ਜਿਹੜੇ ਸ਼ਰਧਾਲੂ ਆ ਰਹੇ ਨੇ ਉਹਨਾਂ ਨੂੰ ਕਿਸੇ ਤਰੀਕੇ ਦੀ ਟੈਨਸ਼ਨ ਦੀ ਕੋਈ ਲੋੜ ਨਹੀਂ ਹੈ।
ਜੀ ਲੇਕਿਨ ਹਰਜਿੰਦਰ ਸਿੰਘ ਧਾਮੀ ਇਸ ਗੱਲ ਨੂੰ ਲੈ ਕੇ ਵੀ ਨਾਰਾਜ਼ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਉਹ ਚੁੱਪ ਨੇ, ਸਰਕਾਰ ਇਸ ਚੀਜ਼ ਨੂੰ ਸੰਜੀਦਗੀ ਦੇ ਨਾਲ ਨਹੀਂ ਲੈ ਰਹੀ, ਕਿਉਂਕਿ ਥੋੜੇ ਦਿਨ ਪਹਿਲਾਂ ਵੀ ਸਰ ਮੇਲਸ ਆਈਆਂ ਸੀ, ਕੋਈ ਰਿਐਕਸ਼ਨ ਨਹੀਂ ਆਇਆ।
ਕਈ ਵਾਰੀ ਨਾ ਰਿਐਕਸ਼ਨ ਰਿਐਕਟ ਕਰਨਾ ਵੀ ਅੱਛੀ ਗੱਲ ਹੁੰਦੀ ਹੈ ਕਿ ਹਰ ਇੱਕ ਗੱਲ ਨੂੰ ਰਿਐਕਟ ਕਰੋ ਤੇ ਫਿਰ ਜਿਹੜਾ ਥ੍ਰੈਟ ਕਰ ਰਿਹਾ ਹੁੰਦਾ, ਉਹਦੇ ਜਿਹੜੇ ਮਨਸੂਬੇ ਹੁੰਦੇ ਆ, ਉਹਨੂੰ ਬੂਰ ਲੱਗਦਾ। ਸੋ ਪਰ ਸਾਡੀ ਸਰਕਾਰ ਜਿਹੜੀ ਹੈ ਬਿਲਕੁਲ ਬਹੁਤ ਸੀਰੀਅਸ ਗੱਲ ਬਾਰੇ ਇਸ ਬਾਰੇ, ਔਰ ਜਿਹੜੇ ਪੁਲਿਸ ਹੈ ਔਰ ਜਿਹੜੀ ਸਾਡੀ ਸਾਡੀ ਏਜੰਸੀਜ਼ ਨੇ ਸਾਰੀਆਂ, ਉਹ ਇਸ ਗੱਲ ਨੂੰ ਧਿਆਨ ਰੱਖ ਰਹੀਆਂ ਤਾਂ ਕਿ ਕਿਸੇ ਤਰੀਕੇ ਦਾ ਨੁਕਸਾਨ ਨਾ ਹੋ ਸਕੇ। ਔਰ ਮੈਂ ਆਪਣੇ ਵੱਲੋਂ ਹੌਸਲਾ ਔਰ ਯਕੀਨ ਦਵਾਉਣਾ ਕਿ ਗਵਰਨਮੈਂਟ ਜਿਹੜੀ ਹੈ ਪੂਰੇ ਧਿਆਨ ਨਾਲ ਕੰਮ ਕਰ ਰਹੀ ਹੈ। ਤੇ ਯਾਤਰੂ ਨੂੰ ਕਿਸੇ ਤਰੀਕੇ ਦੀ ਕੋਈ ਡਰ ਦੀ, ਕੋਈ ਸਹਿਮ ਦੀ, ਕੋਈ ਵਹਿਮ ਦੀ ਲੋੜ ਨਹੀਂ ਹੈਗੀ। ਅਸੀਂ ਇਸ ਗੱਲ ਨੂੰ, ਸਾਡੇ 'ਚ ਇੰਨੀ ਤਾਕਤ ਹੈਗੀ ਆ, ਸਿੱਖ ਕੌਮ ਵਿੱਚ ਹੈਗੀ ਆ ਕਿ ਅਸੀਂ ਆਪਣੇ ਜਿਹੜੀ ਸੰਸਥਾਵਾਂ ਨੇ, ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਅਸੀਂ ਉਹਨਾਂ ਨੂੰ ਬਚਾ ਸਕੀਏ। ਤੇ ਮੇਰੇ ਖਿਆਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਜੀ ਠੀਕ ਹੈ ਨਿੱਜਰ ਜੀ, ਸ਼ੁਕਰੀਆ, ਸ਼ੁਕਰੀਆ ਤੁਹਾਡਾ ਜੁੜਨ ਦੇ ਲਈ।
ਅੱਛੀ।
ਔਰ ਬਤੌਰ ਕਿਉਂਕਿ ਵਿਧਾਇਕ ਨੇ, ਆਪ ਵਿਧਾਇਕ ਨੇ, ਤਾਂ ਸਰਕਾਰ ਦਾ ਵੀ ਉਹ ਇੱਕ ਕਿਸਮ ਦਾ ਆਸ਼ਵਾਸਨ ਆਪਣੀ ਸਰਕਾਰ ਤਰਫੋਂ ਦੇ ਰਹੇ ਸੀ ਕਿ ਅਸੀਂ ਸਕਸ਼ਮ ਹਾਂ ਔਰ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਣ ਦਿਆਂਗੇ, ਔਰ ਸਰਕਾਰ ਇਸ ਚੀਜ਼ ਨੂੰ ਸੰਜੀਦਗੀ ਦੇ ਨਾਲ ਹੀ ਲੈ ਰਹੀ ਹੈ ਔਰ ਅੱਗੇ ਵੀ ਲਏਗੀ। ਤਾਂ ਲੇਕਿਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਪ੍ਰੈਸ ਕਾਨਫਰੰਸ ਹੁਣ ਤੋਂ ਤਾਂ ਨਹੀਂ।